ਮਨਜੀਤ ਸਿੰਘ ਪਿੰਡ ਸਾਨਪੁਰੋਂ ਇਸ ਪਿੰਡ ਸਾਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ 20 ਤੋਂ 25 ਕਲੇਰ ਰਕਬਾ ਹੈਗਾ ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ ਜੋ 25 ਸਤੰਬਰ ਨੂੰ ਹੜ ਆਇਆ ਉਹ ਹੜਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ ਤੁਸੀਂ ਸਾਹਮਣੇ ਦੇ ਕਮਾਲ ਦੇਖ ਸਕਦੇ ਹੋ ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ ਤਿੰਨ ਤੋਂ ਚਾਰ ਫੁੱਟ ਰੇਤਾ ਪੈ ਗਈ ਆ ਰਾਵੀ ਨਦੀ ਨਾਲੋਂ ਕਰਕੇ ਸਾਰੀ ਸਾਰਾ ਰੇਤ ਪਰ ਨਾਲ ਜੋ ਸਰਕਾਰ ਨੇ ਪੋਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਸਾਰਿਆਂ ਨੇ ਸਰਬਸਾਂ ਦਾ ਮਤਾਂ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚਗਵਾਨੀਆਂ ਜਮੀਨਾਂ ਸਾਫ਼ ਕਰਵਾਨੀਆਂ ਜੋ ਕਿ ਸਰਕਾਰ ਦੇ ਹੁਕਮ ਅਧੀਨ ਸੀਗਾ ਉਸ ਦੇ ਥਰੂ ਆਪਾਂ ਕੰਮ ਕਰ ਰਹੇ ਆ ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਟੋਏ ਪਵਾ ਰਹੇ ਆ ਭਾਈ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ ਉਹਨਾਂ ਜਾਈ ਜਾਂਦੇ ਆ ਅੱਜ ਐਸ ਡੀ ਐਮ ਸਾਹਿਬ ਵੀ ਆਏ ਸੀਗੇ ਜਿਨ੍ਹਾਂ ਨੇ ਸਾਰਾ ਹੀ ਮਿਆਣਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸਾਨੀ ਨਾਲ ਕੱਢਿਆ ਸਭ ਉਹ ਕਰਪੋਟਿਆ ਤੇ ਆਪਾਂ ਸਰਕਾਰ ਦਾ ਧੰਨਵਾਦੀ ਕਰਨ ਜਾਂਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ ਤੇ ਚੰਗੇ ਪੈਸੇ ਮਿਲਣ ਦੇ ਜ਼ਿੰਮੇਦਾਰਾਂ ਨੂੰ ਉਹਨਾਂ ਦੀ ਜ਼ਮੀਨਾਂ ਪਧਰੀ ਹੋ ਰਹੀਆਂ ਤਾਂ ਜੋ ਫਿਰ ਇੱਕ ਦੋ ਸਾਲ ਨੂੰ ਆ ਜਮੀਨ ਬਾਈਜੋਗ ਹੋ ਜੇ ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ ਦੇਖੋ ਜੀ ਮੇਰਾ ਨਾਮ ਸਰਜੀਤ ਸਿੰਘ ਹੈ ਮੈਂ ਪਿੰਡ ਹਾਨਪਰਦਾ ਨਿਵਾਸੀ ਆ ਸਾਡੇ ਪੰਜ ਪੰਜ ਬਰਾਵਾਆਂ ਸ਼ਿਆ ਬਰਾਵਾ ਦੀ ਇੱਥੇ ਪੰਜ ਕਿੱਲੇ 6 ਕਿੱਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਅਸੀਂ ਪੱਠੇ ਲਾਣੇ ਆ ਹੁਣ ਕਣਕਰਾਨੇ ਆ 60 ਤੋਂ 70 ਅਸੀਂ ਕੁਆਂਟਲ ਸਾਡੀ ਕਣ ਕਿੱਥੋਂ ਹੁੰਦੀ ਸੀਗੀ ਐਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਆ ਅਸੀਂ ਖੇਤੀ ਨਹੀਂ ਕਰ ਸਕਦੇ ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਜਿਸ ਤਰ੍ਹਾਂ ਦੀ ਗਵਰਨਮੈਂਟ ਨੇ ਪਾਲਿਸੀ ਕੱਢੀ ਹੀ ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚਕਾਰ ਰਿਹਾ ਇਹ ਰੇਤ ਚੁਕਾਰਿਆ ਗਵਰਨਮੈਂਟ ਪਾਲਿਸੀ ਦੇ ਮੁਤਾਬਕ ਕੁਝ ਇੱਕ ਚੁਣਵੇਂ ਲੋਕ ਨਾ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗਵਰਨਮੈਂਟ ਨੂੰ ਸਾਬਤ ਕਰਨ ਦੇ ਦੇ ਨੇ ਉਹ ਜੋ ਗਲਤ ਸਾਬਤ ਕਰ ਰਹੇ ਨਾ ਉਹ ਦੂਸਰੇ ਪਿੰਡ ਦਾ ਰਕਵਾ ਹੈਗਾ ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ ਤਿੰਨ ਚਾਰ ਕਿੱਲੇ ਪਹਿਲੀ ਖਰੀਦੀ ਦੀ ਹੈ ਉਹ ਆ ਕੇ ਟੋਏ ਪਾ ਗਏ ਨੇ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲ ਰਹੀ ਹੈ ਸਾਡੇ ਪਿੰਡ ਦੀ ਜ਼ਮੀਨ ਦੇ ਰਕਵੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ ਪੁਲਿਸ ਵਿਭਾਗ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰੋਸੈਸਿੰਗ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ ਸਾਡਾ ਕੰਮ ਠੀਕ ਠਾਕ ਚੱਲ ਰਿਹਾ ਹਾਂਜੀ ਮੈਂ ਸਾਧਕਾ ਸਰਪੰਚ ਸਾਤਾ ਦੇਵੀ ਪਿੰਡ ਸਾਨਪਟੋ ਮੈਂ ਆਪਣੀ ਮੇਰੀ 4 ਕਿੱਲੇ ਪੈ ਲਈ ਹੈ ਜਿਹਦੇ ਵਿੱਚ ਪਿਛਲੇ ਸਭ ਰੋਡ ਕੀ ਫਸਲ ਫਸਲ ਜਿਹੜੀ ਹੈਗੀ ਸੀ ਸਾਰੀ ਰੋਡ ਰੜ ਗਈ ਹੈ ਪਰ ਬੱਚੇ ਪਾਲਣ ਖਾਤਰ ਅਸੀਂ ਜਿਹੜੀ ਰੇਤ ਪਈ ਹੈ ਅਸੀਂ ਚਕਾਣਾ ਚਾਹਨੇ ਆ ਬਾਕੀ ਇਹ ਵੀ ਅਸੀਂ ਪਰਚੇ ਬਾ ਆਪਣੇ ਪੱਚੇ ਪਾਲਣੇ ਆ ਚਾਰ ਅਸੀਂ ਦੇ ਰੇਟ ਆ ਮੇਰੇ ਜਿਹੜੇ ਨਾ ਤਿੰਨ ਤਿੰਨ ਦੇਰ ਜੇਠ ਭਰਾ ਨਾ ਅੱਗੇ ਉਹਨਾਂ ਦੇ ਬੱਚੇ ਅੱਗੇ ਆ ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚ ਉਹ ਜ਼ਮੀਨ ਚ ਸਾਨੂੰ ਕੁਝ ਮਿਲੇਗਾ ਨਹੀਂ ਤੇ ਉਹ ਕਿੱਦਾਂ ਬੱਚੇ ਆਪਣੇ ਪਾਲਣਗੇ ਤੁਸੀਂ ਕਿਹਾ ਮਾਕੀ ਇਹ ਸਾਡੀਆਂ ਜਿਹੜੀਆਂ ਮਾਲਕੀ ਜ਼ਮੀਨਾਂ ਨੇ ਇਹ ਜੀ ਹੜਪੀਤ ਦੇ ਜੋ ਪਾਣੀ ਆਇਆ ਉਸ ਤੋਂ ਪਹਿਲਾਂ ਅਸੀਂ ਦੇ ਫਸਲ ਹੁੰਦੀ ਆ ਦੇਖੋ ਜੀ ਝਾਤੀ ਮਾਰੋ ਸਾਡਾ ਗੰਨਾ ਵੀ ਬਰਬਾਦ ਹੋ ਗਿਆ ਸਾਡੀ ਹੋਰ ਵੀ ਫਸਲ ਬੜੀ ਜਿਹੜੀ ਬਰਬਾਦ ਹੋ ਗਈ ਆ ਪੱਠਿਆਂ ਦਾ ਚਾਰਾ ਖਰਾਬ ਹੋ ਗਿਆ ਸਭ ਕੁਝ ਖਰਾਬ ਹੋ ਗਿਆ ਵਾ ਅਸੀਂ ਇਹ ਸਰਕਾਰ ਦੇ ਨੋਟੀਫਿਕੇਸ਼ਨ ਦੌਰਾਨ ਜੋ ਸਰਕਾਰ ਨੇ ਪੁਲਿਸ ਦੇ ਮੁਤਾਬਕ ਪੁਲਿਸ ਦੀ ਮੁਤਾਬਕ ਆਪਣੇ ਰੇਟ ਤੇ ਮਾਰਨ ਭਾਈ ਬਸੰਬਰ ਨੂੰ ਪਾਈਕਾ ਵਾਸਤੇ ਜ਼ਮੀਨਾਂ ਸਾਫ਼ ਕਰਾਉਂਦੇ ਆ ਤੇ ਠੇਕੇਦਾਰਾਂ ਨਾਲ ਲਿੰਕ ਕਰਕੇ